ਇਲਾਹੀ ਬਾਣੀ ਸ਼ਰਧਾ ਤੇ ਭਾਵਨਾ ਦੇ ਨਾਲ, ਮਹਾਰਾਜ ਕਹਿੰਦੇ ਨੇ, ਜੁੜਿਆ ਸਿੱਖ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹਦਾ ਹੈ। ਹਰ ਇੱਕ ਦੀ ਮਨ ਦੀ ਕੋਈ ਨਾ ਕੋਈ ਭਾਵਨਾ ਹੈ, ਪਰ ਭਾਵਨਾ ਗੁਰਦੇਵ ਕਹਿੰਦੇ ਨੇ ਉਦੋਂ ਸੰਪੂਰਨ ਹੁੰਦੀ ਹੈ ਜਦੋਂ ਮਨ ਕਰਕੇ ਸੁਰਤ ਬਿਰਤ ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਏ। ਅਸਲ ਵਿੱਚ ਗੁਰਬਾਣੀ ਦਾ ਪਾਵਨ ਪਵਿੱਤਰ ਇਲਾਹੀ ਬਾਣੀ, ਵਾਰ-ਵਾਰ ਗੁਰਦੇਵ ਨੇ ਪਾਵਨ ਬਾਣੀ ਦੇ ਅੰਦਰ ਅਨੇਕਾਂ ਸ਼ਬਦ ਐਸੇ ਨੇ ਜਿਹੜੇ ਮਨ ਦੇ ਪਰਥਾਏ ਨੇ। ਉਹ ਮਨ ਦੇ ਪਰਥਾਏ ਇਸੇ ਕਰਕੇ ਉਚਾਰਨ ਕੀਤੇ ਨੇ ਕਿਉਂਕਿ ਮਨ ਛਿਨ ਛਿਨ ਵਿੱਚ, ਪਲ ਤਾਂ ਦੂਰ ਦੀਆਂ ਗੱਲਾਂ ਨੇ, ਪਰ ਛਿਨ ਛਿਨ ਵਿੱਚ ਮਨ ਇੱਕ ਇੱਕ ਸਕਿੰਟ ਵਿੱਚ ਆਪਣੇ ਕਈ ਤਰ੍ਹਾਂ ਦੇ ਰੰਗ ਬਦਲਦਾ ਹੈ। ਪਤਾ ਨਹੀਂ ਕਿੰਨੇ ਕੁ ਰੰਗ ਬਦਲਦਾ ਚਲੇ ਜਾਂਦਾ ਹੈ। ਇੱਕੋ ਗੱਲ ਲਾਗੂ ਹੁੰਦੀ ਹੈ। ਔਰ ਮਨ, ਮਹਾਰਾਜ ਕਹਿੰਦੇ ਨੇ, ਪੰਛੀ ਦੀ ਤਰ੍ਹਾਂ ਥਾਂ ਥਾਂ ਤੇ ਉਡਾਰੀਆਂ ਮਾਰਦਾ ਹੈ। ਕਾਨੀ ਕਹਿੰਦੇ ਨੇ ਕੰਨਾਂ ਨੂੰ। ਗੁਰਦੇਵ ਕਹਿੰਦੇ ਨੇ ਹਰੀ ਦਾ ਸਿਮਰਨ, ਵਾਹਿਗੁਰੂ ਦਾ ਸਿਮਰਨ, ਉਹਦੀ ਬੰਦਗੀ, ਉਹਦੀ ਸਿਫਤ ਸਲਾਹ ਆਪਣੇ ਕੰਨਾਂ ਦੇ ਨਾਲ ਸੁਣ। ਹਰ ਕਾ ਸਿਮਰਨ ਸੁਣ ਮਨ ਕਾਨੀ। ਹੁਣ ਇੱਥੇ ਇਹਦੇ ਦੋ ਅਰਥ ਬਣਦੇ ਨੇ। ਇੱਕ ਤਾਂ ਅਰਥ ਹੈ ਕਿ ਵਾਹਿਗੁਰੂ ਦਾ ਸਿਮਰਨ, ਉਹਦੀ ਸਿਫਤ ਸਲਾਹ ਆਪਣੇ ਕੰਨਾਂ ਦੇ ਨਾਲ ਸੁਣਨੀ। ਪਰ ਮਹਾਰਾਜ ਕਹਿੰਦੇ ਨੇ ਸੁਣਨੀ ਜ਼ਰੂਰ ਹੈ, ਪਰ ਸੁਣਨੀ ਮਨ ਕਰਕੇ ਆ। ਜਦੋਂ ਮਨ ਕਰਕੇ ਸੁਣੇਗਾ, ਸ਼ਬਦ ਕੰਨਾਂ ਦੇ ਰਾਹੀਂ ਹਿਰਦੇ ਦੇ ਵਿੱਚ ਜਾਏਗਾ। ਜਿਵੇਂ ਭੋਜਨ ਛਕਦੇ ਆ, ਭੋਜਨ ਮੁਖ ਤੋਂ ਛਕਦੇ ਆ, ਛਕਣ ਦੇ ਨਾਲ ਭੋਜਨ ਸਰੀਰ ਦੇ ਅੰਦਰ ਜਾਂਦਾ, ਅੰਦਰ ਜਾ ਕੇ ਰਕਤ ਬਣਦਾ, ਬਿੰਦ ਬਣਦਾ, ਮਿੱਝ ਬਣਦੀ ਹੈ ਔਰ ਸਰੀਰ ਹਰਕਤ ਵਿੱਚ ਆਉਂਦਾ ਹੈ। ਬਿਲਕੁਲ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਸ਼ਬਦ ਦੀ ਅਵਸਥਾ ਹੈ। ਜੇ ਗੁਰੂ ਦਾ ਸ਼ਬਦ, ਗੁਰੂ ਦਾ ਇਤਿਹਾਸ ਮਨ ਕਰਕੇ ਸੁਣੇਗਾ, ਫਿਰ ਮਨ ਕਰਕੇ ਸੁਣਿਆ ਹਿਰਦੇ ਤੇ ਅਸਰ ਕਰੇਗਾ। ਹਰ ਕਾ ਸਿਮਰਨ ਸੁਣ ਮਨ ਕਾਨੀ, ਫਿਰ ਕੀ ਹੋਏਗਾ? ਸੁਖ ਪਾਵੈ ਹਰ ਦੁਆਰ ਪ੍ਰਾਨੀ। ਐ ਪ੍ਰਾਣੀ, ਫਿਰ ਜ਼ਿੰਦਗੀ ਦੇ ਅੰਦਰ ਸੁੱਖ ਮਿਲੇਗਾ, ਉਹ ਸੁੱਖ ਜਿਹੜਾ ਸਦੀਵੀ ਸੁੱਖ ਹੈ, ਉਹ ਗੁਰੂ ਦੇ ਸਿਮਰਨ ਵਿੱਚੋਂ, ਗੁਰੂ ਦੀ ਸਿਫਤ ਸਲਾਹ ਦੇ ਵਿੱਚੋਂ ਨਿਕਲਦਾ ਹੈ। ਪਰ ਜਦੋਂ ਸਿਫਤ ਸਲਾਹ ਗੁਰੂ ਦੀ ਇਕਾਗਰਤਾ ਕਰਕੇ, ਮਨ ਚਿੱਤ ਕਰਕੇ ਸੁਣੀ ਜਾਏ, ਉਦੋਂ ਆਨੰਦ ਵਰਸਦਾ ਹੈ।